ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਹੁਣ ਅਪ੍ਰੈਲ ਦਾ ਮਹੀਨਾ ਚੱਲਦਾ ਇਸ ਸਮੇਂ, ਮਤਲਬ ਗਰਮੀ ਆਪਣੇ ਪੂਰੇ ਜ਼ੋਰਾਂ ਤੇ ਆ। ਖਾਸ ਗੱਲ ਆ ਵੀ ਜਿਹੜੇ ਕੀਟ ਨੇ ਉਹ ਵੀ ਆਪਣੇ ਕਣਕਾਂ ਵੱਢੀਆਂ ਜਾ ਰਹੀਆਂ ਨੇ ਖੇਤਾਂ 'ਚ ਨੂੰ, ਜਿਹੜੇ ਬਚੇ ਹੋਏ ਨੇ ਉਹ ਹਰੀਆਂ ਥਾਵਾਂ ਤੇ ਆ ਰਹੇ ਨੇ। ਤੇ ਫਿਰ ਵੀ ਉਹਨਾਂ ਵਿੱਚ ਆਪਣੇ ਬਹੁਤ ਸਾਰੇ ਪੌਦੇ ਬਿਲਕੁਲ ਤੰਦਰੁਸਤ, ਉਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗੀ ਤੇ ਉਹ ਸੋਕਾ ਵੀ ਝੱਲ ਰਹੇ ਨੇ, ਪਾਣੀ ਨਹੀਂ ਮੰਗ ਰਹੇ। ਸੋ ਕਿਸਾਨ ਵੀਰੋ, ਪੌਦੇ ਕਿਉਂ ਨਹੀਂ ਮੰਗ ਰਹੇ? ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਰੋਲ ਹੈ ਉਹ ਪੰਛੀਆਂ ਦਾ। ਤੇ ਆਪਾਂ ਪੰਛੀਆਂ ਨੂੰ ਕੋਈ ਉਹਨਾਂ ਦਾ ਇਹ ਨਹੀਂ ਹੈਗਾ ਵੀ ਪੰਛੀਆਂ ਦਾ ਆਪਣੇ ਕੋਲ ਬਹੁਤਾ ਜ਼ਿਆਦਾ ਸਤਿਕਾਰ ਆ, ਆਪਾਂ ਨੂੰ ਪੰਛੀਆਂ ਦੀ ਬਹੁਤ ਜ਼ਿਆਦਾ ਕਦਰ ਹੈ। ਸੋ ਉਹਨਾਂ ਵਿੱਚ ਬਹੁਤ ਸਾਰੇ ਜ਼ਿਆਦਾ ਗੁਣ ਨੇ ਜਿਹੜੇ ਪਰਮਾਤਮਾ ਦਾ ਇਹ ਕਾਇਨਾਤ ਬਣਾਈ ਹੋਈ ਆ, ਡਿਜ਼ਾਈਨ ਆ ਜਿਹੜਾ ਇਹ, ਉਹਦੇ ਵਿੱਚ ਪੰਛੀ ਬਹੁਤ ਜ਼ਰੂਰੀ ਨੇ ਤੇ ਪੰਛੀਆਂ ਤੋਂ ਬਿਨਾਂ ਬਹੁਤ ਕੁਝ ਅਧੂਰਾ ਰਹਿ ਸਕਦਾ। ਜਿਵੇਂ ਕਿ ਪੰਛੀ ਜਿਹੜੇ ਰੁੱਖ ਲਾਉਂਦੇ ਨੇ ਉਹ ਵਿਰਾਸਤੀ ਰੁੱਖ ਲਾਉਂਦੇ ਨੇ, ਜਿਹੜੇ ਪੁਰਾਤਨ ਸਾਡੇ ਬਜ਼ੁਰਗਾਂ ਦੇ ਰੁੱਖ ਸਨ ਉਹੀ ਲਾਉਂਦੇ ਨੇ ਜਿਹੜੇ ਆਪਣੇ ਇਸ ਸਮੇਂ ਚੱਲ ਰਹੇ ਨੇ। ਜਿਵੇਂ ਆਪਣੇ ਨੈਗੇਟਿਵ ਐਨਰਜੀ, ਪੋਜ਼ੀਟਿਵ ਐਨਰਜੀ ਜਾਂ ਮਤਲਬ ਵਧੀਆ ਐਨਰਜੀਆਂ ਵਾਲੇ, ਮਾੜੀਆਂ ਐਨਰਜੀਆਂ ਵਾਲੇ, ਉਹਨਾਂ ਦੀ ਹਵਾਵਾਂ ਕਿਹੋ ਜਿਹੀਆਂ ਨੇ, ਉਹਨਾਂ ਦੀ ਜੜ੍ਹਾਂ ਦੇ ਵਿੱਚ ਜੀਵਾਣੂ ਕੈਸੇ ਪੈਦਾ ਹੁੰਦੇ ਨੇ, ਬਹੁਤ ਬਰੀਕੀਆਂ ਨੇ। ਪਰ ਜਿਹੜੇ ਗੁਣਕਾਰੀ ਪੌਦੇ ਨੇ ਉਹ ਸਾਡੇ ਬਜ਼ੁਰਗਾਂ ਦੇ ਸਨ, ਜਿਹੜੇ ਉਹਨਾਂ ਨੇ ਲਾਏ ਸਨ। ਉਹਨਾਂ ਵਿੱਚ ਕੋਈ ਵੀ ਐਸਾ ਪੌਦਾ ਨਹੀਂ ਸੀਗਾ ਜਿਹੜਾ ਸਾਡੇ ਵਾਤਾਵਰਨ ਲਈ ਨੁਕਸਾਨਦੇਹ ਹੁੰਦਾ ਜਾਂ ਸਾਨੂੰ ਉਹਦਾ ਕੋਈ ਲਾਭ ਨਾ ਹੁੰਦਾ। ਕਿਉਂਕਿ ਬਹੁਤ ਸਾਰੇ ਪੌਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਣੇ ਟੌਰ ਲਈ, ਸ਼ਾਨ ਸ਼ੌਕਤ ਲਈ, ਦਿਖਾਵੇ ਲਈ, ਦੇਖਣ ਨੂੰ ਵਧੀਆ ਲੱਗਣ ਉਗਾਏ ਜਾਂਦੇ ਨੇ, ਪਰ ਅਖੀਰ ਵਿੱਚ ਦੇਖਿਆ ਜਾਂਦਾ ਉਹਨਾਂ ਦੀ ਲੱਕੜ ਵੀ ਕੰਮ ਨਹੀਂ ਆਉਂਦੀ ਤੇ ਕਿਸੇ ਢੰਗ ਨਾਲ ਉਹ ਛਾਵਾਂ ਲਈ ਵੀ ਲਾਭਕਾਰੀ ਨਹੀਂ ਹੁੰਦੇ ਤੇ ਉਹਨਾਂ ਤੋਂ ਕੋਈ ਫਲ ਵੀ ਪ੍ਰਾਪਤ ਨਹੀਂ ਜਿਹੜਾ ਪੰਛੀਆਂ ਨੂੰ ਮਿਲੇ। ਸੋ ਜਿਵੇਂ ਕੋਈ ਖਾਸ ਸ਼ਖਸੀਅਤ ਪੌਦਾ ਲਾਉਂਦੀ ਆ, ਕੋਈ ਸਨਮਾਨਯੋਗ ਮੰਤਰੀ ਜਾਂ ਕੋਈ ਵੀ, ਤਾਂ ਉਹ ਇੱਕ ਨਿਊਜ਼ ਬਣਦੀ ਆ, ਲੋਕ ਦੇਖਦੇ ਨੇ ਮੰਤਰੀ ਜੀ ਨੇ ਪੌਦਾ ਲਾਇਆ। ਤੇ ਪਰ ਜਦੋਂ ਸਾਡੇ ਪੰਛੀ ਪੌਦਾ ਲਾਉਂਦੇ ਨੇ ਤਾਂ ਕੋਈ ਵੀ ਨਹੀਂ ਇਹਦਾ ਖਾਸ ਅਹਿਮੀਅਤ ਦਿੱਤੀ ਜਾਂਦੀ। ਪੰਛੀਆਂ ਦੇ ਲਗਾਏ ਗਏ ਪੌਦੇ ਪਾਣੀ ਤੋਂ ਬਗੈਰ ਹੋ ਸਕਦੇ ਨੇ ਜਾਂ ਘੱਟ ਪਾਣੀ ਮੰਗਣਗੇ। ਉਹਦਾ ਸਬੂਤ ਹੈ ਆਪਣੇ ਪੁਰਾਣੀਆਂ ਬਿਲਡਿੰਗਾਂ ਦੇ ਕੰਧਾਂ ਦੇ ਉੱਪਰ ਪਿੱਪਲ ਬਰੋਟੇ ਤੁਸੀਂ ਉੱਗੇ ਦੇਖ ਸਕਦੇ ਹੋ। ਉੱਥੇ ਨਾ ਤਾਂ ਪਾਣੀ ਕੋਈ ਲਾਉਣ ਜਾਂਦਾ, ਨਾ ਕਿਸੇ ਕੋਲ ਟਾਈਮ ਆ, ਪਰ ਉਹ ਫਿਰ ਵੀ ਲੰਬੇ ਸਮੇਂ ਤੱਕ ਉਹਨਾਂ ਕੰਧਾਂ 'ਤੇ ਮਤਲਬ ਲੱਗੇ ਰਹਿੰਦੇ ਨੇ ਪੌਦੇ, ਸੁੱਕਦੇ ਨੇ, ਸੁੱਕਦੇ ਤਾਂ ਨਹੀਂ ਹਨ ਪਰ ਵੱਢਣੇ ਹੀ ਪੈਂਦੇ ਨੇ। ਪਰ ਇਹਦਾ ਸਬੂਤ ਹੈ ਵੀ ਉਹ ਉੱਥੇ ਵੀ ਪੌਦਾ ਹਰਾ ਕਰ ਸਕਦੇ ਨੇ ਜਿੱਥੇ ਪਾਣੀ ਨਹੀਂ ਹੈਗਾ। ਧਰਤੀ ਵਿੱਚ ਤਾਂ ਬਹੁਤ ਪਾਣੀ ਆ। ਸੋ ਦੂਜੀ ਗੱਲ ਆ ਵੀ ਇਹ ਵਿਰਾਸਤੀ ਪੌਦੇ ਲਾਉਂਦੇ ਨੇ, ਪੁਰਾਤਨ ਨੇ।
ਉਹ ਵੀ ਖਾਸ ਗੱਲ ਆ। ਤੇ ਸਾਡੇ ਵਾਤਾਵਰਨ ਲਈ ਸਭ ਤੋਂ ਜ਼ਰੂਰੀ ਇਸ ਸਮੇਂ ਜਿਵੇਂ ਉਹ ਆਪਣਾ ਆਕਸੀਜਨ ਦਾ ਲੈਵਲ ਹੈ, ਵਾਤਾਵਰਨ ਆਪਣਾ ਖਰਾਬ ਹੋ ਰਿਹਾ, ਰੁੱਖ ਘੱਟ ਰਹੇ ਨੇ ਤੇ ਲੋਕਾਂ ਦੀ ਸਾਹ ਦੀ ਹੈ ਜੋ ਸਮੱਸਿਆਵਾਂ, ਬਿਮਾਰੀਆਂ ਵੱਧ ਰਹੀਆਂ ਨੇ। ਕਿਉਂਕਿ ਜੇ ਹਵਾ ਸ਼ੁੱਧ ਹੋਊ ਤਾਂ ਸਾਡਾ ਸਰੀਰ ਮਜ਼ਬੂਤ ਹੋਊਗਾ, ਜੇ ਹਵਾ ਸ਼ੁੱਧ ਨਹੀਂ ਹੋਊ ਤਾਂ ਸਾਨੂੰ ਥਕੇਵਾਂ ਤੇ ਬਿਮਾਰੀਆਂ ਬਹੁਤ ਛੇਤੀ ਆਉਣਗੀਆਂ। ਤੇ ਅੱਜ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਚਿਹਰੇ ਥੱਕੇ ਹੋਏ ਨੇ, ਗੁੱਸੇ ਨਾਲ ਭਰੇ ਹੋਏ ਨੇ। ਕਾਰਨ ਹੈ ਹਵਾ ਸ਼ੁੱਧ ਨਹੀਂ, ਖੁਸ਼ੀਆਂ ਸਾਡੇ ਚਿਹਰਿਆਂ ਤੋਂ ਜਾ ਚੁੱਕੀਆਂ ਨੇ, ਨਫ਼ਰਤ ਵੱਧ ਰਹੀ ਹੈ। ਕਿਉਂਕਿ ਸਾਡਾ ਜਿਹੜਾ ਸਭ ਤੋਂ ਜ਼ਰੂਰੀ ਆ ਮਹਾਰਾਜ ਦਾ ਹੁਕਮ ਹੈ ਪਾਵਨ ਗੁਰੂ, ਅਸੀਂ ਪਾਵਨ ਗੁਰੂ ਲਈ ਵੀ ਕੁਝ ਨਹੀਂ ਕਰ ਸਕੇ, ਸਾਡੇ ਕੋਲ ਰੁੱਖਾਂ ਦੀ ਗਿਣਤੀ ਘੱਟ ਹੈ। ਸੋ ਜੇ ਅਸੀਂ ਪੰਛੀਆਂ ਨੂੰ ਮੌਕਾ ਦਈਏ ਤਾਂ ਬਹੁਤ ਕੁਝ ਕਰ ਸਕਦੇ ਨੇ, ਪਰ ਹੁਣ ਪੰਛੀ ਉਗਾਉਣਗੇ ਉੱਥੇ ਹੀ ਜਿੱਥੇ ਰੁੱਖ ਹੋਣਗੇ, ਕਿਉਂਕਿ ਰੁੱਖ ਤੇ ਬੈਠੂ, ਥੱਲੇ ਬੈਠੂ ਤਾਂ ਰੁੱਖ ਉੱਗਣਗੇ। ਸੋ ਆਪਾਂ ਉਹਨਾਂ ਰੁੱਖਾਂ ਦੀ ਗੱਲ ਕਰਾਂਗੇ। ਇਹ ਫਲਦਾਰ ਰੁੱਖ ਵੀ ਉਗਾ ਰਹੇ ਨੇ, ਦੂਜੇ ਵੀ ਜਿਹੜੇ ਲੁਪਤ ਹੋ ਰਹੇ ਨੇ ਉਹ ਵੀ। ਹੁਣ ਉਸ ਤੋਂ ਬਾਅਦ ਆਪਾਂ ਆਪ ਜੀ ਨਾਲ ਉਹਨਾਂ ਰੁੱਖਾਂ ਦੀ ਗੱਲ ਕਰਾਂਗੇ ਜਿਹੜੇ ਪੰਛੀਆਂ ਨੇ ਉਗਾਏ ਹਨ। ਰੁੱਖ ਦਾ ਪੱਤੇ ਦਾ ਹੋਰ ਹੁੰਦਾ, ਆਮ ਰੁੱਖ ਦਾ ਹੋਰ ਹੁੰਦਾ। ਸੋ ਮੈਨੂੰ ਫਲਦਾਰ ਲੱਗਦਾ, ਫਲਦਾਰ ਰੁੱਖ ਵੀ ਉਗਾਉਂਦੇ ਨੇ, ਉਹ ਵੀ ਆਪਾਂ ਅੱਗੇ ਸਾਂਝੇ ਕਰਾਂਗੇ। ਹਾਲੇ ਦਾ ਨਾਂ ਨਹੀਂ ਪਤਾ ਲੱਗਾ, ਵੱਡੇ ਹੋਏ ਤੇ ਪਤਾ ਲੱਗੂਗਾ। ਤੇ ਆਹ ਜਿਹੜਾ ਇਹ ਆਪਣੇ ਝਾੜੀ ਹੁੰਦੀ ਆ, ਹੀਂਸ ਝਾੜ, ਇਹ ਇੱਕ ਕਾਫੀ ਜਾਣੀ ਛੋਟਾ ਰੁੱਖ ਰਹਿੰਦਾ ਕੰਡਿਆਂ ਵਾਲਾ ਤੇ ਇੱਕ ਮਤਲਬ ਛਤਰੀ ਜਿਹੀ ਬਣਾ ਲੈਂਦਾ। ਤੇ ਇਹਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਉਹ ਜਦ ਪੂਰਾ ਵੱਡਾ ਰੁੱਖ ਬਣ ਜਾਂਦਾ ਤੇ ਸਾਧੂ ਸੰਤ ਤਪ ਕਰ ਲੈਂਦੇ ਸਨ ਤੇ ਇੰਨਾ ਲੁਕਵਾਂ ਹੁੰਦਾ ਸੀ, ਆਪਣੇ ਮੋਰ ਜਾਂ ਉਸ ਤਰ੍ਹਾਂ ਦੇ ਪੰਛੀ ਜਿਹੜੇ ਵੱਡੇ ਹੁੰਦੇ ਸਨ ਉਹ ਆਂਡੇ ਵੀ ਦੇ ਲੈਂਦੇ ਸਨ। ਤੇ ਹੋਰ ਇੱਧਰ ਹਾਂਜੀ ਕਿਸਾਨ ਦੋਸਤੋ, ਕੁਝ ਦਿਨ ਪਹਿਲਾਂ ਨਿੰਮਾਂ ਦਾ ਬੜਾ ਰੌਲਾ ਪੈਂਦਾ ਸੀ ਵੀ ਇਹ ਸੁੱਕ ਰਹੀਆਂ ਨੇ, ਪਰ ਮੈਨੂੰ ਵੀ ਸੀਗਾ ਪੰਛੀ ਘੱਟ ਬੀਜ ਰਹੇ ਨੇ। ਸੋ ਇਹ ਇੱਕ ਨਿੰਮ ਦਾ ਪੌਦਾ ਪੰਛੀਆਂ ਦਾ ਉਗਾਇਆ ਹੋਇਆ ਜੋ ਇਸ ਵਾਰੀ ਉੱਗਿਆ। ਦੇਖੋ ਵੀ ਇਹ ਬਿਨਾਂ ਪਾਣੀ ਤੋਂ ਹੈ ਤੇ ਇਸ ਰੁੱਤ ਦੇ ਹਿਸਾਬ ਨਾਲ ਖੁਦ ਡਿਜ਼ਾਈਨ ਹੋ ਰਿਹਾ, ਤਿਆਰ ਹੋ ਰਿਹਾ, ਪੰਛੀਆਂ ਨੇ ਲਾਤਾ ਕਿਉਂਕਿ ਉੱਪਰ ਵੱਡਾ ਰੁੱਖ ਸੀ। ਹੋਰ ਬਹੁਤ ਸਾਰੇ ਰੁੱਖ ਨੇ, ਜਿਵੇਂ ਆਹ ਹੀਂਸ ਖੜਾ ਜਿਹਨੂੰ ਝਾੜੀ ਜਾਂ ਝਾੜ ਕਹਿੰਦੇ ਨੇ, ਇਹ ਇੱਕ ਛੋਟਾ ਰੁੱਖ ਹੈ, ਪਹਿਲਾਂ ਗੱਲ ਕਰ ਚੁੱਕੇ ਹਾਂ, ਪਰ ਇਹ ਵੀ ਵਾਤਾਵਰਨ ਲਈ ਜ਼ਰੂਰੀ ਆ। ਸੋ ਹੋਰ ਬਹੁਤ ਸਾਰੇ ਰੁੱਖ ਨੇ ਜਿਹੜੇ ਫਲਦਾਰ ਤੇ ਦੂਜੇ ਲਾ ਰਹੇ ਨੇ ਵਿਰਾਸਤੀ ਰੁੱਖ, ਉਹਨਾਂ ਨਾਲ ਆਪਾਂ ਮਿਲਦੇ ਜਾਂਦੇ ਹਾਂ। ਕਿਸਾਨ ਦੋਸਤੋ, ਇਹ ਜਾਮਣ ਦਾ ਰੁੱਖ ਹੈ, ਪੰਛੀਆਂ ਦੁਆਰਾ ਉਗਾਇਆ ਗਿਆ। ਇਹਦੀ ਕਿਸਮ ਕਿਹੜੀ ਹੋਊ ਇਹਦੇ ਬਾਰੇ, ਕਿਉਂਕਿ ਫਲਦਾਰ ਵੀ ਉਗਾ ਰਹੇ ਨੇ, ਲੱਕੜ ਵਾਲੇ ਵੀ, ਦੂਜੇ ਵੀ, ਉਸ ਤਰ੍ਹਾਂ ਆਪਾਂ ਇਹਨਾਂ ਨਾਲ ਦੇਖਦੇ ਜਾਵਾਂਗੇ। ਦੋਸਤੋ, ਇਹ ਹੈ ਨਸੂੜੇ ਦਾ ਪੌਦਾ, ਇਹ ਵੀ ਲੁਪਤ ਹੋ ਰਿਹਾ ਤੇ ਪੰਛੀਆਂ ਦੁਆਰਾ ਉਗਾਇਆ ਜਾ ਰਿਹਾ। ਇਸ ਟਾਈਮ ਨਵੇਂ ਪੱਤੇ ਆ ਰਹੇ ਨੇ, ਆ ਦੇਖੋ। ਸੋ ਇਹ ਪੌਦੇ ਪਿਛਲੇ ਮੇਰੇ ਖਿਆਲ ਦੋ ਕੁ ਸਾਲ ਹੋ ਗਏ ਪੰਛੀਆਂ ਦੁਆਰਾ ਉਗਾਇਆ ਹੋਇਆ। ਉਸ ਤਰ੍ਹਾਂ ਦਾ ਪੰਛੀਆਂ ਦਾ ਡਿਜ਼ਾਈਨ ਬਣਾਇਆ ਗਿਆ ਵੀ ਵਾਤਾਵਰਨ ਦੇ ਲਈ ਪੰਛੀ ਕੀ ਕਰ ਸਕਦੇ ਨੇ।
ਦੋਸਤੋ, ਕੁਦਰਤੀ ਖੇਤੀ ਹੋਣ ਕਰਕੇ ਜੰਗਲ ਨੂੰ ਉੱਕਣੇ ਬਚਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਆ। ਇੱਕ ਆਪਣੇ ਕਾਲੀ ਭਮੋਲ ਹੁੰਦੀ ਸੀਗੀ, ਇਹਦੇ ਹੀ ਬੜਾ ਸਵਾਦਲਾ ਜਿਹਾ ਫਲ ਹੁੰਦਾ ਅਤੇ ਇਹ ਫਲਾਂ ਨਾਲ ਭਰੇ ਪਏ ਨੇ। ਕੁਦਰਤੀ ਖੇਤੀ ਉਹਨਾਂ ਕੋਈ ਪਾਣੀ ਦੀ ਵਰਤੋਂ ਨਹੀਂ। ਇਹ ਏਰੀਆ ਮੇਰਾ ਜੰਗਲ ਏਰੀਆ, ਜਿੱਥੇ ਮੈਂ ਖੁਦ ਵੀ ਨਹੀਂ ਆਉਂਦਾ। ਤੁਸੀਂ ਆ ਦੇਖੋ, ਜੇ ਧਿਆਨ ਨਾਲ ਦੇਖੋਗੇ ਇਹਨੂੰ ਕਿੰਨਾ ਹੀ ਕਾਲਾ ਕਾਲਾ ਫਲ ਲੱਗਿਆ, ਜਿਹੜਾ ਸਾਰਾ ਪੰਛੀਆਂ ਨੇ ਖਾਣਾ। ਅਤੇ ਜੜੀ ਬੂਟੀਆਂ ਬਹੁਤ ਇਹਦੀ ਸਵਾਦ ਇਸ ਚਟਨੀ ਬਣਦੀ ਹੈ, ਇਹਨੂੰ ਆਪਾਂ ਦੂਏ ਲੋਟ ਵੀ ਖਾ ਸਕਦੇ ਹਾਂ। ਆਹ ਦੇਖੋ, ਮਤਲਬ ਇਸ ਤਰ੍ਹਾਂ ਏਰੀਆ ਜਿਹੜਾ ਆਪਣਾ ਇਹ ਇਹ ਮੋਰਾਂ ਦੇ ਆਂਡੇ ਦੇਣ ਖਾਤਰ ਰੱਖਿਆ ਹੋਇਆ ਜੰਗਲ ਏਰੀਆ ਇੰਨਾ ਕੁ। ਇੱਥੇ ਮੈਂ ਕੁਝ ਨਹੀਂ ਬੀਜਦਾ, ਆਉਂਦਾ ਨਹੀਂ ਜਾਂਦਾ ਨਹੀਂ। ਅਤੇ ਬਰਸਾਤ ਤੋਂ ਬਾਅਦ ਇਹਨੇ ਪੂਰਾ ਭਰ ਜਾਣਾ, ਐਨ ਅਲਝ ਜਾਣਾ, ਜਿਹੜੀ ਹਰਾ ਹਰਾ ਹੋਰ ਅੱਗੇ ਆਉਂਦੀ ਆ। ਪਰ ਮੈਂ ਉਰੇ ਜਿਹੜੀ ਗੱਲ ਲਈ ਆਇਆ, ਇੱਕ ਫਾਲਸੇ ਦੇ ਪੌਦੇ ਲਈ ਆਇਆ ਜਿਹੜਾ ਪੰਛੀਆਂ ਦੇ ਬੀਜਿਆ ਹੋਇਆ। ਦੇਖੋ, ਇਹ ਫਾਲਸਾ ਜੀ, ਪੰਛੀਆਂ ਨੇ ਬੀਜਤਾ ਅਤੇ ਬਿਨਾਂ ਪਾਣੀ ਤੋਂ ਹੋ ਜਾਊਗਾ, ਕੋਈ ਸਾਂਭ ਨਹੀਂ, ਕੋਈ ਸੰਭਾਲ ਨਹੀਂ। ਆਹ ਪੱਤੇ ਨੇ, ਟਾਹਣੀਆਂ। ਸੋ ਇਹ ਕੁਦਰਤੀ ਖੇਤੀ ਵਿੱਚ ਪੰਛੀ ਜਿਹੜਾ ਕੁਛ ਕਰ ਦੇਣਗੇ, ਉਹ ਬਿਲਕੁਲ ਪ੍ਰੂਫਾਂ ਦੇ ਨਾਲ ਹੋਊਗਾ ਵੀ ਬਿਨਾਂ ਪਾਣੀ ਤੋਂ ਹੋ ਸਕਦਾ। ਅਤੇ ਤੁਸੀਂ ਏਰੀਆ ਦੇਖੋ ਵੀ ਇਹ ਸੁੱਕਾ ਪਿਆ, ਇਹ ਜਾਨਵਰਾਂ ਲਈ ਰੱਖ ਮੈਂ ਏਰੀਆ, ਮਤਲਬ ਮੈਂ ਛੇੜਛਾੜ ਨਹੀਂ ਕਰਦਾ। ਅਤੇ ਇਸ ਏਰੀਏ ਦੇ ਵਿੱਚ ਤੁਸੀਂ ਆਹ ਦੇਖੋ, ਇੱਕ ਜੰਗਲੀ ਮੂਲੀ ਦਾ ਬੀਜ ਆ, ਲਾਲ ਰੰਗ ਦੀ ਹੁੰਦੀ ਆ, ਬਰੀਕ ਹੁੰਦੀ ਆ, ਅਤੇ ਉਹ ਵੀ ਪੰਛੀਆਂ ਨੇ ਖਾਧੀ ਹੋਈ ਸੀ ਅਤੇ ਪਾਣੀ ਨਹੀਂ ਆਇਆ, ਕੁਝ ਨਹੀਂ ਆਇਆ, ਫਿਰ ਵੀ ਇਹ ਬੀਜ ਉਰੇ ਸੁਰੱਖਿਅਤ ਆ। ਇਹ ਝੜੂਗਾ, ਅਗਲੇ ਸਾਲ ਫੇਰ ਉੱਗੂਗਾ ਇਸ ਤਰ੍ਹਾਂ। ਇਹ ਦੇਸੀ ਬੀਜਾਂ ਨੂੰ ਵੀ ਪੰਛੀ ਸਾਂਭ ਰਹੇ ਨੇ। ਦੋਸਤੋ, ਇੱਕ ਵੱਡੀ ਬਿਰਮੀ ਆ, ਇਹ ਵੀ ਖੇਤ 'ਚ ਰੱਖੀ ਗਈ ਆ। ਇਹਦੇ ਆਲੇ ਦੁਆਲੇ ਚਾਰੇ ਪਾਸੇ ਇਸ ਵਾਰੀ ਮੈਂ ਥੋੜ੍ਹੀ ਜਿਹੀ ਛੇੜਛਾੜ ਕੀਤੀ ਆ, ਇਹਦੇ ਆਲੇ ਦੁਆਲੇ ਮੈਂ ਬੈਂਗਣ ਦੇ ਬੂਟੇ ਲਾਏ ਨੇ। ਆਹ ਦੇਖੋ, ਚਾਰੇ ਪਾਸੇ ਲਾਤੇ। ਇਹਦੇ ਨਾਲ ਦੇਖਾਂਗੇ ਵੀ ਜੇ ਬਿਰਮੀ ਦੇ ਵਿੱਚ ਮਿੱਟੀ 'ਚ ਕਿੰਨੀ ਤਾਕਤ ਵਧੀ ਹੈ ਅਤੇ ਇਹਨਾਂ ਬੈਂਗਣ ਦਾ ਕੀ ਰਿਜ਼ਲਟ ਆਊਗਾ, ਕਿਉਂਕਿ ਪਾਣੀ ਤਾਂ ਇਹਨਾਂ ਨੂੰ ਹੁਣੇ ਪਾਇਆ, ਬਾਅਦ ਵਿੱਚ ਇਹਨਾਂ ਨੂੰ ਕੋਈ ਲੋੜ ਨਹੀਂ ਪੈਣੀ। ਸੋ ਇਹ ਇੱਕ ਤਜਰਬੇ ਲਈ ਹੋਊਗਾ। ਵੱਡੀ ਬਿਰਮੀ ਆ, ਇਹਦੇ ਵਿੱਚ ਮਿੱਟੀ 'ਚ ਰਹਿਣੇ ਵਾਲੇ ਜੀਵ ਬੜੇ ਸੁਰੱਖਿਅਤ ਰਹਿ ਸਕਦੇ ਨੇ। ਕਿਸਾਨ ਦੋਸਤੋ, ਇਹ ਤੂਤ ਹੈ ਅਤੇ ਇਹਦੇ ਪੱਤੇ ਦੂਜੇ ਤੂਤਾਂ ਦੇ ਮੁਕਾਬਲੇ ਬਹੁਤ ਵੱਡੇ ਵੱਡੇ ਹੁੰਦੇ ਨੇ। ਉਗਾਇਆ ਪੰਛੀਆਂ ਦੇ ਹੋਇਆ, ਦੇਖੋ ਦੇਖੋ ਕਿੱਡਾ ਪੱਤਾ। ਅਤੇ ਆਹ ਹੋਰ ਕਿਸਮ ਹੈ ਤੂਤ ਦੀ, ਅਤੇ ਆਹ ਦੇਖੋ ਇਹ ਹੋਰ ਕਿਸਮ ਹੈ, ਇਹਦੇ ਪੱਤੇ ਹੋਰ ਤਰ੍ਹਾਂ ਦੇ ਨੇ। ਸੋ ਕੁਦਰਤ ਵਿੱਚ ਬਹੁਤ ਕੁਝ ਛੁਪਿਆ ਹੋਇਆ, ਤਰ੍ਹਾਂ ਤਰ੍ਹਾਂ ਦੇ ਉਸ ਪ੍ਰਜਾਤੀਆਂ ਲੁਪਤ ਹੋ ਰਹੀਆਂ ਜਿਹੜੀਆਂ ਪੌਦਿਆਂ ਦੀਆਂ, ਉਹ ਵੀ ਪੰਛੀ ਸੁਰੱਖਿਅਤ ਰੱਖ ਰਹੇ ਨੇ। ਦੋਸਤੋ, ਇਹ ਅੰਬ ਆ ਜਿਹੜਾ, ਇਹ ਆਪਣੇ ਗੁਠਲੀ ਤੋਂ ਉਗਾਇਆ ਗਿਆ ਦੇਸੀ ਕਿਸਮ ਹੈ, ਪਰ ਇਹਦੀ ਇੱਕ ਖਾਸੀਅਤ ਹੈ, ਇਹਦੇ ਪੱਤੇ ਬਹੁਤ ਵੱਡੇ ਵੱਡੇ ਹੁੰਦੇ ਨੇ। ਮੈਂ ਵੈਸੇ ਦੇਖਣ ਤੋਂ ਪਤਾ ਨਹੀਂ ਲੱਗਦਾ, ਮੈਂ ਆਪਣਾ ਹੱਥ ਧਰਿਆ ਹੋਇਆ ਅਤੇ ਹੱਥ ਦੇ ਉੱਤੇ ਮੇਰੀ ਬਾਂਹ ਹੈ, ਜਾਣੀ ਇਹ ਇੰਨੇ ਵੱਡੇ ਵੱਡੇ ਪੱਤੇ ਨੇ, ਮਤਲਬ ਦੇਖੋ ਜੇ ਹੁਣ ਮੈਂ, ਕਿਉਂਕਿ ਮੇਰੇ ਕੋਲ ਸਿਸਟਮ ਹੈ ਨਹੀਂ ਉਸ ਤਰ੍ਹਾਂ ਦਾ, ਹੇਠੋਂ ਗਿੱਠ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਇਹ ਮਤਲਬ ਇੱਧਰੋਂ ਜੇ ਸ਼ੁਰੂ ਕਰਦਾ ਤਾਂ ਤੁਸੀਂ ਦੇਖੋ ਵੀ ਗਿੱਠ ਤੋਂ ਕਿੱਡੇ ਵੱਡੇ ਵੱਡੇ ਪੱਤੇ ਨੇ। ਇਹ ਸਭ ਕੁਦਰਤੀ ਖੇਤੀ 'ਚ ਬਿਨਾਂ ਪਾਣੀ ਤੋਂ ਹੋ ਸਕਦੇ ਨੇ। ਆਪਾਂ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਘੱਟ ਤੋਂ ਘੱਟ ਪਾਣੀ ਵਰਤ ਕੇ ਜੇ ਕੰਮ ਕਰਦੇ ਹਾਂ ਤਾਂ ਉੱਥੇ ਕੁਦਰਤ ਆਪਣੇ ਆਪ ਆ ਜਾਂਦੀ ਆ ਅਤੇ ਪੰਛੀ ਉੱਥੇ ਰਹਿੰਦੇ ਨੇ, ਇੱਕ ਚੰਗਾ ਵਾਤਾਵਰਨ ਬਣਦਾ ਅਤੇ ਪੰਛੀ ਕੀਟ ਕੰਟਰੋਲ ਕਰਦੇ ਨੇ, ਪੌਦੇ ਲਾਉਂਦੇ ਨੇ ਅਤੇ ਉੱਥੇ ਜਿਹੜੀ ਵਾਈਬ੍ਰੇਸ਼ਨ ਆ ਉਹ ਇੰਨੀ ਵਧੀਆ ਬਣਾਉਂਦੇ ਨੇ ਵੀ ਮਾਨਸਿਕ ਬਿਮਾਰੀਆਂ ਨਹੀਂ ਹੁੰਦੀਆਂ। ਸੋ ਆਹ ਕੇਲਾ ਜੀ, ਕੇਲੇ ਦੇ ਵਿੱਚ ਤੁਸੀਂ ਇਹ ਦੇਖੋ ਧਿਆਨ ਨਾਲ ਤਾਂ ਆਲ੍ਹਣਾ ਪਿਆ ਹੋਇਆ, ਉਹ ਦੇਖੋ ਪੰਛੀ ਇੱਕ ਘਰ ਵਾਂਗ ਰਹਿੰਦੇ ਨੇ ਅਤੇ ਪੰਛੀਆਂ ਦਾ ਬਹੁਤ ਵੱਡਾ ਰੋਲ ਆ ਸਾਡੀ ਖੇਤੀ 'ਚ। ਜੇ ਪੰਛੀ ਹੋਣਗੇ ਤਾਂ ਤੁਹਾਡੇ ਖੇਤਾਂ 'ਚ ਕੀਟ ਨਹੀਂ ਹੋਣਗੇ, ਕੀਟ ਕੰਟਰੋਲ ਪੰਛੀ ਕਰ ਦੇਣਗੇ, ਤੁਹਾਡੀ ਖੇਤੀ ਨੂੰ ਵਧੀਆ ਬਣਾ ਦੇਣਗੇ। ਅਤੇ ਜਦੋਂ ਇੱਕ ਤਾਂ ਆਪਾਂ ਪੰਛੀਆਂ ਦਾ ਭੋਜਨ ਕੈਮੀਕਲ ਨਾਲ ਖਤਮ ਕਰਦੇ ਹਾਂ, ਦੂਜਾ ਜਦੋਂ ਆਪਣੇ ਖੇਤ ਵਿੱਚ ਕੁਝ ਖਾਣ ਨੂੰ ਤਾਂ ਪੰਛੀ ਵੀ ਨਹੀਂ ਆਉਣਗੇ। ਅਤੇ ਜਿਹੜਾ ਆਪਣਾ ਸਿਧਾਂਤ ਆ ਮਹਾਰਾਜ ਦਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤਾਂ ਉਹ ਗਰੀਬ ਪੰਛੀਆਂ ਤੋਂ ਵੱਧ ਗਰੀਬ ਕੌਣ ਆ? ਆਪਾਂ ਉਹਨਾਂ ਦੇ ਲਈ ਭੋਜਨ ਪੈਦਾ ਕਰਕੇ ਦੇਵਾਂਗੇ। ਅਤੇ ਕੁਦਰਤੀ ਖੇਤੀ ਕੋਈ ਘਾਟੇ ਦਾ ਸੌਦਾ ਨਹੀਂ। ਤੁਸੀਂ ਆਹ ਧਰਤੀ ਦੇਖੋ, ਹੁਣ ਮੈਂ ਅਗਲੀ ਫਸਲ ਲਈ ਤਿਆਰ ਕੀਤੀ ਆ, ਸਾਫ਼ ਕੀਤੀ ਆ, ਕੋਈ ਵਾਹਿਆ ਤਾਂ ਹੈ ਨਹੀਂ, ਉੱਪਰੋਂ ਘਾਹ ਸਾਫ਼ ਕੀਤਾ, ਪਰ ਤੁਸੀਂ ਨੋਟ ਕਰੋ ਵੀ ਇਹ ਬੂਟਿਆਂ ਨੂੰ ਪੱਤੇ ਵੀ ਨਵੇਂ ਆ ਰਹੇ ਨੇ, ਹਲ ਥੱਲੇ ਹਾਲੇ ਤੱਕ ਇਹਦੇ ਪਾਣੀ ਦੀ ਵਰਤੋਂ ਨਹੀਂ ਕੀਤੀ। ਜੇ ਧਰਤੀ ਕੁਦਰਤੀ ਖੇਤੀ ਵਿੱਚ ਮਤਲਬ ਨਵੇਂ ਪੱਤੇ ਲਿਆ ਸਕਦੀ ਆ, ਪੌਦੇ ਹਰੇ ਭਰੇ ਰੱਖ ਸਕਦੀ ਆ, ਤਾਂ ਆਪਾਂ ਨੂੰ ਇਹ ਖੇਤੀ ਨਾਲ ਜ਼ਰੂਰ ਜੁੜਨਾ ਪੈਣਾ, ਨਹੀਂ ਤਾਂ ਹਫ਼ਤੇ ਵਿੱਚ ਸੱਤ ਦਿਨ ਸੱਤੇ ਦਿਨ ਪਾਣੀ ਲਾਉਣਾ ਪੈ ਜਾਂਦਾ, ਕਈ ਵਾਰੀ ਐਸਾ ਸਿਸਟਮ ਚੱਲ ਪੈਂਦਾ। ਪਰ ਕੁਦਰਤੀ ਖੇਤੀ 'ਚ ਕਿਸਾਨ ਵੀਰੋ ਤੁਸੀਂ ਕਿਤੇ ਵੀ ਨਿਗਾਹ ਮਾਰ ਲਓ, ਉਸ ਤਰ੍ਹਾਂ ਪਾਣੀ ਦੀ ਬਰਬਾਦੀ ਨਹੀਂ ਮਿਲੂਗੀ, ਕਿਉਂਕਿ ਪਾਣੀ ਜੇ ਜ਼ਿਆਦਾ ਵਰਤਦੇ ਹਾਂ ਤਾਂ ਧਰਤੀ ਵਿੱਚ ਬਹੁਤ ਸਾਰੇ ਸੂਖਮ ਜੀਵਾਂ ਦੀ ਗਿਣਤੀ ਵੀ ਘੱਟ ਸਕਦੀ ਆ, ਕਈ ਕਿਸਮ ਦੀਆਂ ਉੱਲੀਆਂ ਵੱਧ ਸਕਦੀਆਂ ਨੇ। ਹੁਣ ਇਹ ਪੱਤੇ ਤੁਸੀਂ ਦੇਖੋ ਵੀ ਆਹ ਛੋਟਾ ਬੂਟਾ, ਇਹ ਵੀ ਹਰਿਆਲੀ ਨਾਲ ਭਰਿਆ ਪਿਆ ਅਤੇ ਸਾਰਾ ਸਮੇਂ ਉਰੇ ਪੰਛੀ ਕੰਮ ਕਰਦੇ ਰਹਿੰਦੇ ਨੇ। ਧਰਤੀ ਵਿੱਚ ਜਦੋਂ ਵੀ ਹੱਥ ਫੇਰੀਦਾ ਜਾਂ ਕੱਖ ਵੱਢੀਦੇ ਨੇ ਤਾਂ ਉਹ ਕੀਟ ਕੰਟਰੋਲ ਕਰਨ ਆ ਜਾਂਦੇ ਨੇ ਅਤੇ ਉਰੀ ਰਹਿੰਦੇ ਨੇ। ਪਰ ਆਪਾਂ ਨੂੰ ਉਹਨਾਂ ਨੂੰ ਸੁਰੱਖਿਅਤ ਰੱਖਣ ਲਈ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਵੀ ਉਹਨਾਂ ਨੇ ਸਾਡੇ ਵਾਤਾਵਰਨ ਨੂੰ ਬਚਾਉਣ ਲਈ ਕਿੱਡਾ ਵੱਡਾ ਯੋਗਦਾਨ ਪਾਇਆ। ਜੇ ਪੰਛੀਆਂ ਦਾ ਯੋਗਦਾਨ ਅਸੀਂ ਸਮਝ ਗਏ ਤਾਂ ਅਸੀਂ ਉਹਨਾਂ ਨੂੰ ਬਚਾਉਣ ਲਈ ਬਹੁਤ ਕੁਝ ਕਰ ਸਕਦੇ ਹਾਂ। ਜੇ ਸਾਨੂੰ ਲੱਗਦਾ ਪੰਛੀ ਕੁਝ ਨਹੀਂ ਕਰ ਰਹੇ ਤਾਂ ਨੁਕਸਾਨ ਕਰ ਰਹੇ ਨੇ, ਤਾਂ ਆਪਾਂ ਪਰਮਾਤਮਾ ਦੀ ਉਸ ਕਾਇਨਾਤ ਨੂੰ ਸਮਝਣ 'ਚ ਗਲਤੀ ਕਰ ਰਹੇ ਹਾਂ। ਸੋ ਉਸ ਕੁੱਤੀ ਨੂੰ ਸਮਝੀਏ, ਉਸ ਵਾਤਾਵਰਨ ਨੂੰ ਸਮਝੀਏ, ਉਹਨੂੰ ਬਚਾਈਏ, ਕਿਉਂਕਿ ਸਭ ਤੋਂ ਜ਼ਰੂਰੀ ਸਾਹ ਨੇ। ਜੇ ਸਾਹ ਸਾਡੇ ਖਰਾਬ ਹੋ ਗਏ ਤਾਂ ਸਾਨੂੰ ਬਿਮਾਰੀਆਂ ਤੋਂ ਕੋਈ ਨਹੀਂ ਬਚਾ ਸਕਦਾ। ਹੁਣ ਆਹ ਪਿਛਲੇ ਸਾਲ ਮੈਂ ਇੱਕ ਅੰਬ ਲਾਇਆ ਸੀ, ਦੇਖੋ, ਕੇਲੇ ਦੀਆਂ ਜੜ੍ਹਾਂ 'ਚ ਆ, ਕੋਈ ਪਾਣੀ ਲਾਇਆ, ਗੁਠਲੀ ਵਾਲਾ ਅੰਬ ਹੈ ਅਤੇ ਇਹ ਵੀ ਠੀਕ ਖੜ੍ਹਾ। ਸੋ ਆਪਾਂ ਨੂੰ ਉਹ ਗੱਲ ਦਿਮਾਗ 'ਚੋਂ ਕੱਢਣੀ ਚਾਹੀਦੀ ਵੀ ਪਾਣੀ ਨਾਲੇ ਫਸਲਾਂ ਹੁੰਦੀਆਂ ਨੇ। ਆਪਾਂ ਨੂੰ ਪੰਛੀਆਂ ਦਾ, ਵਾਤਾਵਰਨ ਦਾ ਯੋਗਦਾਨ ਸਮਝਣਾ ਚਾਹੀਦਾ। ਸੋ Kudrati kheti ਅਪਣਾਈਏ, ਵਾਤਾਵਰਨ ਬਚਾਈਏ, ਸਰਬੱਤ ਦਾ ਭਲਾ ਕਰੀਏ, ਤਾਂ ਕਿ ਆਪਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਹੋਰ ਵੀ ਵਧੀਆ ਬਣੇ। ਉੱਨੀ ਸੌ ਸਾਲ ਪਹਿਲਾਂ ਗੁਰੂ ਸਾਹਿਬ ਦਾ ਦਿੱਤਾ ਗਿਆ ਸੰਦੇਸ਼ ਜੇ, ਜਦੋਂ ਕਿ ਉਸ ਸਮੇਂ ਪ੍ਰਦੂਸ਼ਣ ਨਹੀਂ ਸੀ, ਕੋਈ ਵਾਤਾਵਰਨ ਖਰਾਬ ਨਹੀਂ ਸੀ, ਤਾਂ ਵੀ ਆਪਾਂ ਨੂੰ ਇਹ ਸੰਦੇਸ਼ ਮਿਲਿਆ। ਪਰ ਹੁਣ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ, ਵਾਤਾਵਰਨ ਖਰਾਬ ਹੈ ਅਤੇ ਅਸੀਂ ਆਪਣੇ ਵਾਤਾਵਰਨ ਲਈ ਸਿਰਫ ਇੱਕ ਮਹਾਰਾਜ ਨੂੰ ਸਤਿਕਾਰ ਹੀ ਕਰ ਰਹੇ ਹਾਂ, ਹੁਕਮ ਨਹੀਂ ਮੰਨ ਰਹੇ। ਸੋ ਆਪਾਂ ਨੂੰ ਵਾਤਾਵਰਨ 'ਤੇ ਜ਼ਰੂਰ ਕੰਮ ਕਰਨਾ ਚਾਹੀਦਾ, Kudrati kheti ਅਪਣਾਈਏ, ਵਾਤਾਵਰਨ ਬਚਾਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।